ਤਿੰਨ ਤਰੀਕ ਨੂੰ ਲਿਖਤੀ ਸਮਝੌਤਾ ਦੇ ਕੇ ਜਾਂਦੇ ਆ, ਬੋਲ ਕੇ ਜਾਂਦੇ ਆ ਬਹੁਤ ਵੱਡੇ ਇਕੱਠ ਦੇ ਵਿੱਚ ਕਿ ਦਸ ਤਰੀਕ ਤੱਕ ਅਸੀਂ ਭਾਨੇ ਨੂੰ ਬਾਹਰ ਲਿਆ ਕੱਢ ਦਿਆਂਗੇ। ਪਰ ਇੱਕ ਤੂੰ ਬਹੁਤ ਵੱਡਾ ਵਹਿਮ ਪਾਲੀ ਬੈਠਾ, ਇਹ ਮੈਂ ਪਹਿਲੇ ਦਿਨ ਤੋਂ ਗੱਲ ਕਹਿੰਦਾ ਆ ਰਿਹਾ। ਇਹ ਜੇ ਤੂੰ ਨਹੀਂ ਪੜ੍ਹਿਆ ਤਾਂ ਪੜ੍ਹ ਲਈ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਹੀ ਦੂਣ ਸਵਾਏ ਹੋਏ। ਇਹ ਜੇ ਤੈਨੂੰ ਪੰਜਾਬ ਦਾ ਇਤਿਹਾਸ ਪੜ੍ਹ ਕੇ ਨਹੀਂ ਪਤਾ ਲੱਗਿਆ ਤੇ ਫਿਰ ਤੈਨੂੰ ਪਤਾ ਨਹੀਂ ਲੱਗਣਾ। ਤੂੰ ਅੰਨ੍ਹਾ ਹੋ ਗਿਆ, ਅਸਲ ਤਾਕਤ ਇੰਨੀ ਤੇਰੇ ਕੋਲ ਆ ਗਈ, ਪਾਵਰ ਦੇ ਨਸ਼ੇ 'ਚ ਅੰਨ੍ਹਾ ਹੋ ਗਿਆ, ਦਿਖਦਾ ਹੀ ਕੱਖ ਨਹੀਂ ਤੈਨੂੰ ਯਾਰ। ਇਹਦੀ ਹਾਜ਼ਰੀ ਲੱਗੀ ਹੋਈ ਹੈ ਰਜਿਸਟਰ ਦੇ ਉੱਤੇ ਬਕਾਇਦਾ ਤੌਰ ਤੇ ਸਕੂਲ 'ਚ, ਤੇ ਤੁਸੀਂ ਇਹ ਤੇ ਵੀ ਚੱਕ ਕੇ ਪਰਚਾ ਦਿੱਤਾ।
ਬਰਨਾਲਾ ਦੀ ਧਨੌਲਾ ਪੁਲਿਸ ਨੇ ਭਾਨੇ ਸਿੱਧੂ ਦੇ ਪਿਤਾ, ਭਰਾ ਅਤੇ ਭੈਣ ਸਣੇ ਲੱਖਾ ਸਿਧਾਣਾ ਤੇ ਪਰਚਾ ਦਰਜ ਕੀਤਾ ਹੈ। ਜੇਲ੍ਹ 'ਚ ਬੰਦ ਭਾਨਾ ਸਿੱਧੂ ਦੇ ਪਿਤਾ ਬਿੱਕਰ ਸਿੰਘ, ਭਰਾ ਅਮਨਾ ਸਿੰਘ, ਭੈਣਾਂ ਕਿਰਨਪਾਲ ਕੌਰ ਅਤੇ ਸੁਖਪਾਲ ਕੌਰ ਸਣੇ ਪੰਚ ਰਣਜੀਤ ਸਿੰਘ, ਲਖਵਿੰਦਰ ਸਿੰਘ, ਲੱਖਾ ਸਿਧਾਣਾ ਸਣੇ ਕੁੱਲ ਅਠਾਰਾਂ ਵਿਅਕਤੀਆਂ ਖਿਲਾਫ ਮਾਮਲਾ ਦਰਜ ਕੀਤਾ ਗਿਆ, ਜਿਸ ਤੋਂ ਬਾਅਦ ਹੁਣ ਭਾਨਾ ਸਿੱਧੂ ਦਾ ਪਰਿਵਾਰ ਸਾਹਮਣੇ ਆਇਆ ਹੈ। ਇਸ ਦੌਰਾਨ ਲੱਖਾ ਸਿਧਾਣਾ ਨੇ ਪਰਚੇ ਤੇ ਬੋਲਦਿਆਂ ਕਿਹਾ ਹੈ ਕਿ ਭਾਨਾ ਸਿੱਧੂ ਦੀਆਂ ਭੈਣਾਂ ਜਿਨ੍ਹਾਂ ਤੇ ਪਰਚਾ ਹੋਇਆ ਹੈ, ਉਹਨਾਂ ਵਿੱਚੋਂ ਇੱਕ ਆਪਣੇ ਘਰ 'ਚ ਮੌਜੂਦ ਸੀ ਅਤੇ ਦੂਜੀ ਡਿਊਟੀ ਨਿਭਾ ਰਹੀ ਸੀ, ਜਦਕਿ ਦੋਵਾਂ ਵਿੱਚੋਂ ਕੋਈ ਵੀ ਸੰਗਰੂਰ ਧਰਨੇ ਤੇ ਗਈਆਂ ਹੀ ਨਹੀਂ।
ਵਾਹਿਗੁਰੂ ਜੀ ਕੀ ਫਤਿਹ। ਭਗਵੰਤ ਸਿੰਘ, ਜੇ ਕੋਈ ਕਸਰ ਬਾਕੀ ਰਹਿ ਗਈ ਤਾਂ ਉਹ ਵੀ ਪੂਰੀ ਕਰ ਲਾ। ਤੈਨੂੰ ਉਸ ਦਿਨ ਹੀ ਕਿਹਾ ਸੀ। ਮੇਰੇ ਨਾਲ ਭੈਣਾਂ ਬੈਠੀਆਂ ਨੇ, ਪਿਛਲੇ ਪਾਸੇ ਭਰਾ ਖੜਾ, ਇਧਰ ਬਾਪੂ ਬੈਠਾ, ਸਰਪੰਚ ਬੈਠਾ, ਸਾਰੀ ਉਹ ਪੰਚਾਇਤ ਬੈਠੀ ਹੈ, ਅਸੀਂ ਸਾਰੇ ਇੱਕ ਥਾਂ ਹੀ ਬੈਠੇ ਆ। ਜਿਹੜਾ ਮੁਕੱਦਮਾ ਤਿੰਨ ਸੌ ਸੱਤ ਦਾ ਇਰਾਦਾ ਕਤਲ ਦਾ, ਵੀ ਕਤਲ ਕਰਨ ਦੇ ਇਰਾਦੇ ਨਾਲ ਉੱਥੇ ਪੁਲਿਸ ਨਾਲ ਆਹ ਕਰਤਾ, ਪੁਲਿਸ ਨਾਲ ਉਹ ਕਰਤਾ, ਗੱਡੀਆਂ ਦੀ ਭੰਨ ਤੋੜ ਕਰਤੀ ਜੀ, ਜੋ ਤੁਸੀਂ ਕੀਤਾ, ਅਠਾਰਾਂ ਨੰਬਰ ਮੁਕੱਦਮਾ ਧਨੌਲੇ ਥਾਣੇ 'ਚ ਦਰਜ ਕੀਤਾ। ਸੋ ਆ ਜਾ, ਜੇ ਹਲੇ ਵੀ ਤੇਰਾ ਢਿੱਡ ਨਹੀਂ ਭਰਿਆ, ਭਾਨੇ ਨੂੰ ਅੰਦਰ ਰੱਖ ਕੇ, ਭਾਨੇ ਨੂੰ ਕਟਾ ਕੇ, ਜਲੀਲ ਕਰਾ ਕੇ, ਵੀਡੀਓ ਉਹਦੀਆਂ ਦੇਖ ਕੇ ਬਣਾ ਕੇ ਹਲੇ ਵੀ ਤੇਰਾ ਨਹੀਂ ਸਬਰ ਭਰਿਆ। ਇੱਕ ਪਾਸੇ ਤੇਰੀ ਪੁਲਿਸ, ਤੇਰਾ ਡੀਜੀਪੀ ਅਰਪਿਤ ਸ਼ੁਕਲਾ, ਤੇਰਾ ਏਡੀਜੀਪੀ ਜਸਕਰਨ ਸਿੰਘ, ਡੀਆਈਜੀ ਭੁੱਲਰ, ਏਡੀਜੀਪੀ ਗੁਰਿੰਦਰ ਢਿੱਲੋਂ, ਤੇਰੇ ਚਾਰ ਅਫਸਰ ਦਸਤਖਤ ਕਰਕੇ ਤਿੰਨ ਤਰੀਕ ਨੂੰ ਲਿਖਤੀ ਸਮਝੌਤਾ ਦੇ ਕੇ ਜਾਂਦੇ ਆ, ਬੋਲ ਕੇ ਜਾਂਦੇ ਆ ਬਹੁਤ ਵੱਡੇ ਇਕੱਠ ਦੇ ਵਿੱਚ ਕਿ ਦਸ ਤਰੀਕ ਤੱਕ ਅਸੀਂ ਭਾਨੇ ਨੂੰ ਬਾਹਰ ਲਿਆ ਕੱਢ ਦਿਆਂਗੇ। ਪਰ ਉਸੇ ਤਿੰਨ ਤਰੀਕ ਨੂੰ ਆਥਣੇ ਸਾਢੇ ਕੁ ਪੰਜ ਦਾ ਸਮਾਂ ਹੁੰਦਾ ਹੈ ਤੇ ਸਾਡੇ ਸਾਰਿਆਂ ਦੇ ਉੱਤੇ ਮੁਕੱਦਮਾ, ਵਿੱਚ ਲੱਖਾ ਸਿਧਾਣਾ, ਵਿੱਚ ਭਾਨੇ ਸਿੱਧੂ ਦੀਆਂ ਦੋਨੇ ਭੈਣਾਂ, ਵਿੱਚ ਭਾਨੇ ਸਿੱਧੂ ਦਾ ਬਾਪੂ, ਭਾਨੇ ਦਾ ਭਰਾ, ਭਾਨੇ ਦੇ ਪਿੰਡ ਦਾ ਸਰਪੰਚ, ਭਾਨੇ ਦੇ ਪਿੰਡ ਦੀ ਪੰਚਾਇਤ, ਜਿੰਨੇ ਬੰਦੇ ਵੀ ਲੱਗੇ ਹੋਏ ਸੀਗੇ ਪਿੰਡ ਕੋਟ ਦੁੰਨੇ ਤੋਂ ਲੈ ਕੇ ਜਾਂ ਹੋਰ ਪਿੰਡਾਂ ਚੋਂ, ਸਾਰਿਆਂ ਦੇ ਉੱਤੇ ਬਾਏ ਨੇਮ ਤਿੰਨ ਸੌ ਸੱਤ ਤੇ ਹੋਰ ਗਿਆਰਾਂ ਧਾਰਾਵਾਂ ਲਾ ਕੇ ਮੁਕੱਦਮਾ ਜਿਹੜਾ ਉਹ ਤੁਸੀਂ ਦਰਜ ਕੀਤਾ ਥਾਣੇ ਧਨੌਲੇ 'ਚ। ਪਰ ਇੱਕ ਤੂੰ ਬਹੁਤ ਵੱਡਾ ਵਹਿਮ ਪਾਲੀ ਬੈਠਾ, ਇਹ ਮੈਂ ਪਹਿਲੇ ਦਿਨ ਤੋਂ ਗੱਲ ਕਹਿੰਦਾ ਆ ਰਿਹਾ, ਇਹ ਜੇ ਤੂੰ ਨਹੀਂ ਪੜਿਆ ਤਾਂ ਪੜ੍ਹ ਲਈ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਸੀ ਦੂਣ ਸਵਾਏ ਹੋਏ। ਇਹ ਤੇਰੇ ਪਰਚਿਆਂ ਦੇ ਨਾਲ ਅਸੀਂ ਦਬਾ ਦੱਬਣ ਵਾਲੀ ਦਬਣ ਵਾਲੀ ਨਹੀਂ ਹੈ। ਇਹ ਜਿਹੜੀ ਤੂੰ ਰਾਜਨੀਤੀ ਖੇਡ ਰਿਹਾ ਨਾ ਕਿ ਪਰਚਿਆਂ ਦੀ ਰਾਜਨੀਤੀ ਪਾ ਕੇ ਲੋਕਾਂ ਨੂੰ ਡਰਾ ਕੇ ਧਮਕਾ ਕੇ ਤੂੰ ਆਵਾਜ਼ ਬੰਦ ਕਰ ਦੇਗਾ, ਇਹ ਹੋਣਾ ਨਹੀਂ। ਇਹ ਜੇ ਤੈਨੂੰ ਪੰਜਾਬ ਦਾ ਇਤਿਹਾਸ ਪੜ੍ਹ ਕੇ ਨਹੀਂ ਪਤਾ ਲੱਗਿਆ ਤੇ ਫਿਰ ਤੈਨੂੰ ਪਤਾ ਨਹੀਂ ਲੱਗਣਾ। ਤੂੰ ਅੰਨਾ ਹੋ ਗਿਆ, ਅਸਲ ਤਾਕਤ ਇੰਨੀ ਤੇਰੇ ਕੋਲ ਆ ਗਈ, ਪਾਵਰ ਦੇ ਨਸ਼ੇ 'ਚ ਅੰਨਾ ਹੋ ਗਿਆ, ਦਿਖਦਾ ਹੀ ਕੱਖ ਨਹੀਂ ਤੈਨੂੰ ਯਾਰ। ਆ ਆ ਕੋਈ ਦਲੀਲ ਆ ਯਾਰ? ਇਹ ਕੁੜੀ ਵਿਚਾਰੀ ਸਰਕਾਰੀ ਸਕੂਲ ਦੇ ਵਿੱਚ, ਪ੍ਰਾਇਮਰੀ ਸਰਕਾਰੀ ਸਕੂਲ ਦੇ ਵਿੱਚ ਹੈਡਮਾਸਟਰ ਆ। ਇਹ ਉਸ ਦਿਨ ਮੌਕੇ ਦੇ ਉੱਤੇ ਡਿਊਟੀ ਤੇ ਹਾਜ਼ਰ ਆ, ਸਕੂਲ 'ਚ ਪੜ੍ਹਾਉਣ ਗਈ ਆ ਤਿੰਨ ਤਰੀਕ ਨੂੰ, ਇਹਦੀ ਹਾਜ਼ਰੀ ਲੱਗੀ ਹੋਈ ਹੈ ਰਜਿਸਟਰ ਦੇ ਉੱਤੇ ਬਕਾਇਦਾ ਤੌਰ ਤੇ ਸਕੂਲ 'ਚ, ਤੇ ਤੁਸੀਂ ਇਹ ਤੇ ਵੀ ਚੱਕ ਕੇ ਪਰਚਾ ਦਿੱਤਾ। ਇੱਕ ਭੈਣ ਘਰੇ ਉਹ ਤੇ ਵੀ ਪਰਚਾ ਦਿੱਤਾ, ਬਾਪੂ ਘਰੇ ਉਹ ਤੇ ਵੀ ਪਰਚਾ ਦਿੱਤਾ। ਸਾਡੇ ਤੇ ਦੇ ਦਿੰਦਾ, ਤੈਨੂੰ ਪਤਾ ਹੈ ਸਾਡੀ ਆਵਾਜ਼ ਦੱਬਣ ਨੂੰ ਸਾਡੇ ਦੇਣ ਦਾ ਕੋਈ ਗੱਲ ਨਹੀਂ, ਪਰ ਯਾਰ ਤੂੰ ਇੱਥੋਂ ਤੱਕ ਆ ਜਾਏਗਾ। ਅਸੀਂ ਸੁਣਦੇ ਰਹੇ ਹਾਂ ਸਾਰਿਆਂ ਨੇ, ਆਪਾਂ ਇਤਿਹਾਸ ਸੁਣਿਆ ਵੀ ਕਿਵੇਂ ਜ਼ਕਰੀਆ ਖਾਨ ਵਰਗੇ, ਕਿਵੇਂ ਅਬਦਾਲੀ ਵਰਗੇ, ਮੱਸੇ ਰੰਗੜ ਵਰਗੇ ਸਾਡੀਆਂ ਧੀਆਂ ਭੈਣਾਂ ਨੂੰ ਚੱਕ ਕੇ ਲੈ ਜਾਂਦੇ ਸੀ, ਕਿਵੇਂ ਬੇਅੰਤੇ ਬੁੱਚੜ ਵਰਗਿਆਂ ਨੇ ਸਾਡੀਆਂ ਧੀਆਂ ਭੈਣਾਂ ਥਾਣਿਆਂ 'ਚ ਰੋਲੀਆਂ ਸੀ, ਨੰਗੀਆਂ ਕਰ ਕਰਕੇ ਬੇਪੱਤੀਆਂ ਕੀਤੀਆਂ ਸੀ। ਉਹੀ ਰਾਹ ਤੂੰ ਫੜ ਲਿਆ। ਕਿਹੜੀ ਗੱਲੋਂ ਜ਼ਕਰੀਏ ਖਾਨ ਤੇ ਮੱਸੇ ਰੰਗੜ ਤੇ ਬੇਅੰਤੇ ਬੁੱਚੜ ਨਾਲੋਂ ਘੱਟ ਆ ਤੂੰ, ਦੱਸ ਯਾਰ? ਇੱਕ ਬੰਦੇ ਦੇ ਮਗਰ ਤੂੰ ਇੰਨਾ ਹੱਥ ਧੋ ਕੇ ਪੈ ਗਿਆ ਵੀ ਉਹਦੇ ਪਰਿਵਾਰ ਨੂੰ ਹੀ ਮਾਰਨ ਤੇ ਆ ਗਿਆ ਯਾਰ। ਇਸ ਕਰਕੇ ਤੈਨੂੰ ਬਾਨਵੇਂ ਬੰਦੇ ਜਿਤਾ ਕੇ ਭੇਜ- ਭੇਜਿਆ ਪੰਜਾਬ ਦੇ ਲੋਕਾਂ ਨੇ। ਸੋ ਜੇ ਯਾਰ ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹੁੰਦਾ ਬਈ, ਜੇ ਰਾਜਾ ਹੀ ਪਰਜਾ ਤੇ ਜ਼ੁਲਮ ਕਰਨ ਲੱਗ ਜੇ, ਇਨਸਾਫ ਲੈਣ ਕੋਈ ਕਿੱਥੇ ਜਾਊਗਾ? ਪਰ ਰਾਜੇ ਦੇ ਖਿਲਾਫ ਬਗਾਵਤਾਂ ਵੀ ਹੁੰਦੀਆਂ ਤੇ ਸਾਡਾ ਖੂਨ ਵੀ ਬਾਗੀ ਆ, ਉਹੀ ਖੂਨ ਰਗਾਂ 'ਚ ਸਾਡੇ ਚੱਲਦਾ ਉਹਨਾਂ ਯੋਧਿਆਂ ਦਾ। ਜੇ ਤੇਰੇ ਦਿਮਾਗ 'ਚ ਇਹ ਆ ਵੀ ਮੈਂ ਐਂ ਦੱਬ ਲੂੰ, ਇਹ ਤਾਂ ਤੂੰ ਪੱਤਾ ਹੀ ਪਾੜ ਦੇ। ਦੇ ਪਰਚੇ ਅਸੀਂ ਤਿਆਰ ਆ, ਸੱਟ ਜੇਲ੍ਹਾਂ ਅਸੀਂ ਤਿਆਰ ਆ, ਮਰਵਾ ਦੇ। ਸਿਵਿਆਂ 'ਚ ਪਏ ਪਏ ਵੀ ਆ ਕੇ ਬੋਲਾਂਗੇ, ਸਿਵਿਆਂ 'ਚ ਪਿਆਂ ਦੀ ਵੀ ਆਵਾਜ਼ ਗੂੰਜੂਗੀ ਜੇ ਤੇਰੇ ਦਿਮਾਗ 'ਚ ਇਹ ਗਲਤ ਫਹਿਮੀਆਂ ਕੱਢ ਦੇ। ਇਹ ਸਦਾ ਨਹੀਂ ਰਹਿੰਦੀਆਂ ਹੁੰਦੀਆਂ, ਇਹ ਪਾਵਰਾਂ ਪੂਵਰਾਂ ਤਾਕਤਾਂ ਸਦਾ ਨਹੀਂ ਰਹਿੰਦੀਆਂ ਹੁੰਦੀਆਂ। ਹੱਦ ਹੋ ਗਈ ਯਾਰ, ਥੁੱਕ ਕੇ ਚੱਟਣ ਵਾਲੀ ਗੱਲ, ਤੁਸੀਂ ਆਏ ਖੜੇ ਹੋ। ਬਿਲਕੁਲ ਵਿੱਚ ਬੰਦੇ ਕਹਿੰਦੇ ਸੀਗੇ ਸਾਨੂੰ ਹਲੇ ਯਕੀਨ ਸੀਗਾ ਦਸ ਤਰੀਕ ਦਾ ਸਮਾਂ ਤੁਸੀਂ ਦਿੱਤਾ ਹੈ, ਆਈ ਦਸ ਤੱਕ ਬਿਲਕੁਲ ਚੁੱਪ ਆ ਵੀ ਕੋਈ ਗੱਲ ਨਹੀਂ, ਤੁਸੀਂ ਛੱਡੋ ਬੰਦਾ ਸਾਡਾ। ਤੁਸੀਂ ਸਮਾਂ ਲੈ ਕੇ ਗਏ ਆ, ਅਸੀਂ ਤੁਹਾਡੇ ਭਰੋਸੇ ਦੇ ਉੱਤੇ, ਤੁਹਾਡੇ ਵੱਡੇ ਅਫਸਰਾਂ ਦੇ ਭਰੋਸੇ ਦੇ ਉੱਤੇ ਸਮਾਂ ਦਿੱਤਾ ਦਸ ਤਰੀਕ ਦਾ ਵੀ ਦਸ ਤਰੀਕ ਤੱਕ ਅਸੀਂ ਭਾਨੇ ਦੇ ਪਰਚੇ ਡਿਸਚਾਰਜ ਕਰਕੇ ਉਹਨੂੰ ਬਾਹਰ ਕੱਢ ਦਿਆਂਗੇ। ਪਰ ਜੇ ਨਹੀਂ, ਉਦੋਂ ਉਦੋਂ ਪਹਿਲਾਂ ਹੀ ਸ਼ੁਰੂ ਕਰਤਾ ਕੰਮ, ਯਾਨੀ ਵਿਉਂਤਬੰਦੀ ਤੁਹਾਡੀ ਪਹਿਲਾਂ ਹੀ ਸੀਗੀ, ਇਹ ਤਿੰਨ ਤੋਂ ਹੀ ਸੀਗੀ, ਉਦੋਂ ਵੀ ਪਹਿਲਾਂ ਦੀ ਬਣੀ ਸੀ ਵੀ ਕਿਸੇ ਵੀ ਤਰੀਕੇ ਨਾਲ ਇਹ ਬੰਦੇ ਬਾਹਰ ਨਹੀਂ ਨਿਕਲਣ ਦੇਣੇ, ਭਾਨਾ ਬਾਹਰ ਨਹੀਂ ਆਉਣ ਦੇਣਾ। ਜਿਹੜਾ ਲਾਂਬੂ ਤੂੰ ਲਾ ਰਿਹਾ ਪੰਜਾਬ 'ਚ, ਅੱਗ ਜਿਹੜੀ ਤੂੰ ਲਾ ਰਿਹਾ, ਜਿਹੜੀ ਭੱਠੀ ਦੇ ਵਿੱਚ ਤੂੰ ਝੋਕ ਰਿਹਾ, ਪੰਜਾਬ ਦੀ ਜਵਾਨੀ ਨੂੰ ਬਲਦੇ ਬੂਥੇ ਦੇ ਰਿਹਾ ਤੇ ਸ਼ਿਕਾਰ ਖੇਡਣ ਲਈ ਤੂੰ ਤਿਆਰੀਆਂ ਕਰ ਰਿਹਾ ਸੈਂਟਰ ਨਾਲ ਮਿਲ ਕੇ। ਐ ਨਹੀਂ ਪਤਾ ਕੱਲ ਨੂੰ ਫੋਰਸਾਂ ਮੰਗਾ ਲਿਆ ਇੱਥੇ, ਜਿਵੇਂ ਉਦੋਂ ਆਪਣੇ ਅੰਮ੍ਰਿਤਪਾਲ ਵੇਲੇ ਬੁਲਾਈਆਂ ਸੀਗੀਆਂ। ਠੀਕ ਆ, ਹੁਣ ਤੇਰਾ ਸਾਡੇ ਤੇ ਵੀ ਐਨਐਸਏ ਲਾਉਣ ਦਾ ਇਰਾਦਾ ਲਾ ਦੇ, ਕਸਰ ਨਾ ਰਹੇ। ਜਿੰਨੇ ਤੈਨੂੰ ਚੁੱਭਦੇ ਆ, ਰੜਕਦੇ ਆ, ਕੋਈ ਪੱਤਰਕਾਰ ਆ, ਕੋਈ ਹੋਰ ਆ ਬੋਲਣ ਵਾਲਾ ਬੰਦਾ, ਐਨਐਸਏ ਲਾ, ਡਿਬਰੂਗੜ੍ਹ ਸਿੱਟਦੇ ਚੱਕ ਕੇ, ਕੋਈ ਬੰਦਾ ਨਾ ਛੱਡੀ। ਪਰ ਤੈਨੂੰ ਫੇਰ ਵੀ ਲੋਕ ਜਵਾਬ ਦੇਣਗੇ। ਇੱਥੇ ਦਾ ਨੌਜਵਾਨ ਵੀ, ਇੱਥੋਂ ਦਾ ਜਵਾਕ ਵੀ, ਇੱਥੋਂ ਦਾ ਬਜ਼ੁਰਗ ਵੀ, ਸਾਡੀਆਂ ਮਾਵਾਂ ਵੀ, ਇਹ ਭੁਲੇਖਾ ਨਾ ਰੱਖੀ ਕਿ ਇਹ ਤਾਂ ਬਈ ਅਸੀਂ ਪਰਚਿਆਂ ਦੀ ਰਾਜਨੀਤੀ ਦੱਬ ਲਾਂਗੇ। ਕੋਈ ਗੱਲ ਨਹੀਂ, ਅਸੀਂ ਤਿਆਰ ਆ, ਭੇਜ ਆਪਦੀ ਪੁਲਿਸ ਫੋਰਸ, ਅਸੀਂ ਸਾਰੇ ਇਸ ਵੇਲੇ ਇਕੱਠੇ। ਤੈਨੂੰ ਪਾਸੇ ਆਸੇ ਰੇਡ ਮਾਰਨ ਦੀ ਲੋੜ ਨਹੀਂ ਪੈਣੀ ਵੀ ਸਿਧਾਣਿਆਂ ਨੂੰ ਭੱਜੇਗਾ, ਕਿਸੇ ਹੋਰ ਪਿੰਡਾਂ ਨੂੰ ਭੱਜੇਗਾ। ਅਸੀਂ ਇੱਥੇ ਹੀ ਬੈਠੇ ਆ, ਕੋਟ ਦੁੰਨੇ ਭਾਨੇ ਦੇ ਘਰੇ ਬੈਠੇ ਆ, ਭੈਣਾਂ ਵੀ ਬੈਠੀਆਂ, ਬਾਪੂ ਵੀ ਬੈਠਾ, ਭਰਾ ਵੀ ਬੈਠਾ, ਪੰਚਾਇਤ ਵੀ ਬੈਠੇ, ਜਿੰਨਿਆਂ ਦੇ ਪਰਚੇ ਸਾਰੇ ਬੈਠੇ ਆ ਅਸੀਂ। ਤੂੰ ਭੇਜ ਦੇ ਸਾਨੂੰ, ਚੁਕਾ ਲਾ ਜਿਹੜੀ ਧਾਰਾ ਤੇਰੀ ਕੋ ਰਹੇਗੀ, ਕਰ ਸੈਂਟਰ ਨਾਲ ਗੱਲ। ਤਿਆਰ ਤਾਂ ਤੂੰ ਹੋਈ ਬੈਠਾ, ਸ਼ੁਰੂ ਤੋਂ ਤੂੰ ਕੰਮ ਕਰ ਹੀ ਲਿਆ। ਜਿਹੜੇ ਤੂੰ ਟਰੈਕਟਰ ਬਣਾਏ ਆ, ਬੁਲਟ ਪ੍ਰੂਫ ਟਰੈਕਟਰ, ਗੈਂਗਸਟਰਾਂ ਦਾ ਕਹਿ ਕੇ ਬਹਾਨਾ ਤੁਸੀਂ ਗੋਲੀਆਂ ਮਾਰਨ ਲੱਗੇ, ਐਨਕਾਊਂਟਰ ਕਰਨ ਲੱਗੇ, ਸ਼ੁਰੂ ਦਾ ਕੰਮ ਤੁਸੀਂ ਕਰ ਲਿਆ। ਉਹ ਤਾਂ ਤੂੰ ਉਧਰ ਉਧਰ ਨੂੰ ਤੁਰ ਪਿਆ, ਉਹ ਰਾਹ ਤੁਰ ਪਿਆ, ਫੜ ਲਿਆ ਤੂੰ ਉਹ ਰਾਹ। ਪਰ ਤੇਰੇ ਵਰਗੇ ਕੰਧਾਂ ਟੱਕਰਾਂ ਮਾਰ ਮਾਰ ਰੋਂਦੇ ਹੁੰਦੇ ਆ, ਕਮਲੇ ਹੋ ਜਾਂਦੇ ਹੁੰਦੇ ਆ। ਇੱਥੇ ਕਿਹਦਾ ਹਾਲ ਨਹੀਂ ਅੱਗੇ ਮਾੜਾ ਹੋਇਆ? ਅੱਜ ਦੇਖ ਲਾ, ਰੁਲਦੇ ਨੇ ਜਿਹੜੇ ਬੰਦਿਆਂ ਨੇ ਉਸ ਸਮੇਂ ਬੁੱਚੜਪਣਾ ਕੀਤਾ।
ਇਸ ਦੌਰਾਨ ਭਾਨਾ ਸਿੱਧੂ ਦੀ ਭੈਣ ਵੀ ਮੀਡੀਆ ਸਾਹਮਣੇ ਆਏ ਅਤੇ ਉਹਨਾਂ ਨੇ ਆਪਣੇ ਅਤੇ ਆਪਣੇ ਪਰਿਵਾਰ ਤੇ ਹੋਏ ਪਰਚਿਆਂ ਨੂੰ ਧੱਕੇਸ਼ਾਹੀ ਕਰਾਰ ਦਿੱਤਾ। ਉਹਨਾਂ ਕਿਹਾ ਹੈ ਕਿ ਉਹਨਾਂ ਨੂੰ ਜਾਣਬੁੱਝ ਕੇ ਪਰਚਿਆਂ 'ਚ ਘੜੀਸਿਆ ਜਾ ਰਿਹਾ ਹੈ, ਜਦਕਿ ਉਹ ਸੰਗਰੂਰ ਗਏ ਹੀ ਨਹੀਂ ਅਤੇ ਨਾ ਹੀ ਉਹ ਪ੍ਰਦਰਸ਼ਨ ਦਾ ਹਿੱਸਾ ਬਣੀਆਂ।
ਦੀ ਰਾਜਨੀਤੀ ਹੋ ਰਹੀ ਹੈ। ਅਸੀਂ ਇੱਕ ਡੈਮੋਕ੍ਰੇਸੀ 'ਚ ਨਹੀਂ ਰਹਿ ਰਹੇ। ਅਸੀਂ ਚਾਹੁੰਦੇ ਹਾਂ ਵੀ ਅਸੀਂ ਇੱਕ ਇੰਡੀਅਨ ਡੈਮੋਕ੍ਰੇਸੀ 'ਚ ਅਸੀਂ ਆਪਦੀ ਰਿਪਬਲਿਕ ਦਾ ਮਤਲਬ ਇੱਕ ਸੁਤੰਤਰ ਨਾਗਰਿਕ ਹੋ ਕੇ, ਅਸੀਂ ਇੱਕ ਸੁਤੰਤਰ ਦੇਸ਼ ਦੇ ਵਾਸੀ ਹੋ ਕੇ ਤਾਂ ਅਸੀਂ ਆਪਣੀ ਸੁਤੰਤਰਤਾ ਨਾਲ ਜੌਬ ਕਰ ਸਕੀਏ, ਸਾਡੇ ਤੇ ਕੋਈ ਮਤਲਬ ਪ੍ਰੈਸ਼ਰ ਨਾ ਹੋਵੇ, ਕਿਉਂਕਿ ਅਸੀਂ ਆਰਾਮ ਨਾਲ ਇੱਕ ਵਧੀਆ ਆਪਦੀ ਮਤਲਬ ਕਿ ਜੌਬ ਕਰ ਸਕੀਏ ਔਰ ਆਪਣੇ ਕੰਮਾਂ ਧੰਦਿਆਂ ਨੂੰ ਇੱਕ ਸੁਤੰਤਰ ਹੋ ਕੇ ਇੱਕ ਡੈਮੋਕ੍ਰੇਸੀ ਤੇ ਆਵੇ ਸਾਡਾ ਜਿਹੜਾ ਦੇਸ਼ ਹੈ। ਅਸੀਂ ਚਾਹੁੰਦੇ ਹਾਂ ਵੀ ਅਸੀਂ ਸਾਰੇ ਮਤਲਬ ਕਿ ਡੈਮੋਕ੍ਰੇਸੀ 'ਚ ਰਹੀਏ।
ਭੈਣੇ, ਤੂੰ ਇੰਨੀ ਗੱਲ ਦੱਸ, ਜਿੱਦੇ ਜਿੱਦੇ ਤੂੰ ਉਹਦੇ ਉਹਦੇ ਤੂੰ ਸਕੂਲ 'ਚ ਸੀ?
ਹਾਂਜੀ, ਮੈਂ ਆਪਦੀ ਜੌਬ ਤੇ ਸੀ ਬਿਲਕੁਲ। ਮੈਂ ਆਪਣੇ ਘਰ ਸੀਗੀ, ਸਹੁਰੇ ਘਰ ਤੋਂ ਮੈਂ ਜੌਬ ਤੇ ਗਈ ਹਾਂ, ਜੌਬ ਤੋਂ ਮੈਂ ਆਪਣੇ ਫਿਰ ਘਰ ਆਈ ਹਾਂ। ਪੂਰਾ ਟਾਈਮ ਮੈਂ ਆਪਣੀ ਜੌਬ ਤੇ ਰਹੀ ਹਾਂ।
ਸ਼ਰਮ ਕਰੋ, ਸ਼ਰਮ ਕਰੋ। ਮਾੜੇ ਮੋਟੇ ਆਟੇ ਦਾ ਪੜੇਥਣ ਦਾ ਲੱਗ ਜਾਂਦਾ ਹੁੰਦਾ ਯਾਰ। ਉਹੋ ਜਿਹਾ ਪੁਲਿਸ ਵਾਲੇ ਆ, ਹੱਦ ਹੋ ਗਈ ਯਾਰ ਤੁਹਾਡੀ। ਤੇ ਅੰਦਰੋਂ ਮਾੜਾ ਮੋਟਾ ਦਾ ਸ਼ਰਮ ਕਰ ਲੋ, ਅੱਖਰ ਚਾਰ ਲਿਖਣ ਵੇਲੇ ਹੀ ਸੋਚ ਲਿਆ ਕਰੋ ਯਾਰ। ਤੁਹਾਡੇ ਘਰੇ ਵੀ ਧੀਆਂ ਭੈਣਾਂ, ਤੁਸੀਂ ਪਰਿਵਾਰਾਂ ਵਾਲੇ ਹੋ ਯਾਰ, ਜਵਾਕ ਜੱਲੇ ਵਾਲੇ ਹੋ ਯਾਰ। ਇੱਥੋਂ ਤੱਕ ਗਿਰ ਜਾਂਦੇ ਆ ਆਪਾਂ ਸਿਰਫ ਫੋਕੀ ਬੱਲੇ ਬੱਲੇ ਦੇ ਵਾਹ ਵਾਹ ਕਰਾਉਣ ਦੇ ਮਾਰੇ, ਆਪਦੇ ਵੱਡੇ ਅਫਸਰਾਂ ਤੋਂ ਤੇ ਸਰਕਾਰ ਤੋਂ ਥਾਪੀਆਂ ਲੈਣ ਦੇ ਮਾਰੇ ਵੀ ਆਪਾਂ ਕੋਈ ਸੱਚਾ ਝੂਠਾ ਦੇਖਦੇ ਨਹੀਂ। ਆਹ ਦੇਖ ਲਓ ਤੁਹਾਡੇ ਸਾਹਮਣੇ ਉਹ ਰੁਲਦੇ ਦੇਖ ਲਓ ਕਿਵੇਂ ਅੱਜ, ਜਿਨ੍ਹਾਂ ਨੇ ਅੱਸੀ ਨੱਬੇ ਦੇ ਦੌਰ ਦੇ ਵਿੱਚ ਝੂਠੇ ਮੁਕਾਬਲੇ ਬਣਾ ਬਣਾ ਮਾਰਿਆ ਨਾ, ਲੋਕਾਂ ਨੂੰ ਤਸ਼ੱਦਦ ਕੀਤਾ, ਉਹਨਾਂ ਦੇ ਪਰਿਵਾਰਾਂ ਦਾ ਹਾਲ ਦੇਖ ਲਓ, ਉਹਨਾਂ ਦਾ ਆਪਣਾ ਹਾਲ ਦੇਖ ਲਓ ਕੀ ਹੋਇਆ ਫਿਰਦਾ, ਕਿਵੇਂ ਕੰਧਾਂ ਟੱਕਰਾਂ ਮਾਰਦੇ ਫਿਰਦੇ ਨੇ, ਕਿਵੇਂ ਪਰਿਵਾਰਾਂ ਦੇ ਪਰਿਵਾਰਾਂ ਦੇ ਤਬਾਹ ਹੋਏ ਨੇ। ਇਹ ਦੇਣੀਆਂ ਆਉਂਦੀਆਂ ਬਾਈ। ਠੀਕ ਆ, ਅੱਜ ਤੁਹਾਡੇ ਕੋਲ ਪਾਵਰ ਹੈ, ਪਰ ਜਿਹੜੀ ਪਾਵਰ ਉਹ ਉੱਪਰ ਬੈਠੀ ਆ ਉਹ ਉਹ ਤੋਂ ਡਰੋ। ਉਹਦੀ ਡਾਂਗ ਜਦੋਂ ਪੈਂਦੀ ਆ ਨਾ, ਉਹ ਆਵਾਜ਼ ਨਹੀਂ ਕਰਦੀ। ਤੇ ਇਨਸਾਫ ਹੋਣਾ ਇੱਥੇ ਹੀ ਹੋਣਾ ਹੁੰਦਾ, ਧਰਤੀ ਤੇ ਇੱਥੇ ਹੀ ਹੋਣਾ ਹੁੰਦਾ, ਇਸੇ ਜੀਵਨ 'ਚ ਆ ਜ਼ਿੰਦਗੀ 'ਚ ਹੀ ਹੋਣਾ ਹੁੰਦਾ ਯਾਰ। ਐਡੀ ਨੇਰ ਕਰਦੀ, ਐਡਾ ਧੱਕਾ ਯਾਰ, ਇਹਦਾ ਤਾਲਿਬਾਨੀਆਂ ਨੂੰ ਵੀ ਛੱਡ ਗਿਆ ਪਿੱਛੇ ਯਾਰ। ਇਹਦਾ ਜਿਵੇਂ ਪਾਕਿਸਤਾਨ ਚੱਲੀ ਜਾਂਦਾ, ਚੱਕ ਕੇ ਇਮਰਾਨ ਖਾਨ ਨੂੰ ਚੌਦਾਂ ਚੌਦਾਂ ਸਾਲ ਕੈਦ ਕਰਤੀ ਤਿੰਨ ਚਾਰ ਕੇਸਾਂ 'ਚ। ਉਹਦਾ ਜਿਹੜਾ ਹੁਣ ਵੋਟਾਂ ਨੇ ਕੱਲ ਜਾਂ ਪਰਸੋਂ ਪਾਕਿਸਤਾਨ 'ਚ, ਉੱਥੇ ਉਹਦਾ ਜਿਹੜਾ ਸੀਗਾ ਨਿਸ਼ਾਨ, ਚੋਣ ਦਾ ਨਿਸ਼ਾਨ ਸੀ ਬੈਟ, ਉਹ ਉਹ ਬੈਟ ਵੀ ਖੋਹ ਲਿਆ ਉਹਦੇ ਕੋਲੋਂ। ਉਦੋਂ ਵੀ ਵੱਡੇ ਧੱਕੇ ਦੇ ਤੂੰ ਤਾਂ ਆਮ ਲੋਕਾਂ ਨਾਲ ਹੀ ਆ ਗਿਆ ਯਾਰ। ਜੇ ਇੱਥੇ ਆਹ ਲੋਕਾਂ ਨਾਲ ਹਾਲ ਹੋਣ ਲੱਗ ਗਿਆ ਤੇ ਇੱਥੇ ਇੱਥੇ ਸੁਰੱਖਿਅਤ ਬੰਦਾ ਕਿਹੜਾ ਯਾਰ? ਤੂੰ ਵੱਡੀਆਂ ਵੱਡੀਆਂ ਗੱਲਾਂ ਕਰਦਾ, ਤੈਨੂੰ ਆਪਣਾ ਕਿੰਨਾ ਫਿਕਰ ਆ ਕਿ ਮੇਰੇ ਘਰ ਵਾਲੀ ਕੋਲ ਬੱਚਾ ਹੋਣ ਵਾਲਾ, ਤੂੰ ਗੱਲ ਕਰਦਾ। ਠੀਕ ਹੈ ਭਾਈ, ਅਸੀਂ ਵੀ ਕਹਿੰਦੇ ਆ ਤੰਦਰੁਸਤ ਬੱਚਾ ਹੋਵੇ, ਅਸੀਂ ਇਨਸਾਨੀਅਤ ਦੇ ਖਿਲਾਫ ਨਹੀਂ, ਤੇਰੇ ਵਰਗੇ ਨਹੀਂ ਆ। ਤੈਨੂੰ ਕਿੰਨਾ ਫਿਕਰ ਆ ਸਟੇਜਾਂ ਦੇ ਉੱਤੇ ਚਾਅ ਕਿੰਨਾ ਤੈਨੂੰ ਵੀ ਮੇਰੇ ਘਰੇ ਇੱਕ ਪਰਿਵਾਰ ਦੇ ਵਿੱਚ ਨਵਾਂ ਜੀ ਆਉਣ ਵਾਲਾ। ਤੇ ਆਹ ਕਿਸੇ ਦੀਆਂ ਭੈਣਾਂ ਨਹੀਂ ਯਾਰ, ਕਿਸੇ ਦੀਆਂ ਕੁੜੀਆਂ ਨਹੀਂ ਜਿਨ੍ਹਾਂ ਦਾ ਤੂੰ ਜ਼ੁਲਮ ਢਾ ਰਿਹਾ। ਉਹ ਵੀ ਤਿੰਨ ਸੌ ਸੱਤ ਦਾ ਇਰਾਦਾ ਕਤਲ ਦਾ ਪਰਚਾ, ਭੰਨ ਤੋੜ ਜੀ, ਪੁਲਿਸ ਵਾਲੇ ਦੇ ਕਿਰਪਾਨ ਮਾਰੀ ਜੀ, ਕਿਵੇਂ ਕਹਾਣੀਆਂ ਬਣਾ ਕੇ ਮਿੰਟ ਲਾਉਂਦੇ ਨੇ ਯਾਰ ਕਹਾਣੀ ਕਰ।
ਦੱਸ ਦਈਏ ਕਿ ਤਿੰਨ ਫਰਵਰੀ ਦੇ ਧਰਨੇ ਦੌਰਾਨ ਲੱਖਾ ਸਿਧਾਣਾ, ਭਾਨੇ ਸਿੱਧੂ ਦੇ ਪਰਿਵਾਰ ਸਮੇਤ ਕੁੱਲ ਅਠਾਰਾਂ ਬੰਦਿਆਂ ਉੱਪਰ ਨੈਸ਼ਨਲ ਹਾਈਵੇ ਨੂੰ ਰੋਕਣ, ਪਬਲਿਕ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਉਣ ਸਣੇ ਕੁੱਲ ਬਾਰਾਂ ਧਾਰਾਵਾਂ ਹੇਠ ਪਰਚਾ ਦਰਜ ਕੀਤਾ ਗਿਆ, ਜਿਸ ਵਿੱਚ ਭਾਨੇ ਸਿੱਧੂ ਦੇ ਬਾਕੀ ਪਰਿਵਾਰਕ ਮੈਂਬਰਾਂ ਸਣੇ ਉਸ ਦੀਆਂ ਭੈਣਾਂ ਦੇ ਨਾਮ ਵੀ ਸ਼ਾਮਿਲ ਕੀਤੇ ਗਏ ਨੇ। ਇਹ ਵੀ ਦੱਸ ਦਈਏ ਕਿ ਇਹ ਪਰਚਾ ਤਿੰਨ ਫਰਵਰੀ ਨੂੰ ਧਨੌਲਾ ਥਾਣੇ 'ਚ ਦਰਜ ਕੀਤਾ ਗਿਆ ਸੀ, ਜਿਸ ਵਿੱਚ ਕਈ ਅਣਪਛਾਤਿਆਂ ਦੇ ਨਾਮ ਵੀ ਸ਼ਾਮਿਲ ਕੀਤੇ ਗਏ ਨੇ। Bureau report, Central Punjab T V.